ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੇਜਰੀਵਾਲ ਸਾਹਿਬ, ਅੱਜ ਦੇ ਲੰਮੇ ਸਮੇਂ ਬਾਅਦ ਤੁਸੀਂ ਪੰਜਾਬ ਆ ਰਹੇ ਹੋ ਔਰ ਮੈਂ ਚਾਹੂੰਗਾ ਪੰਜਾਬ ਆ ਰਹੇ ਹੋ ਤੇ ਆਪਦੀ ਭੈਣ ਸਿਪੀ ਸ਼ਰਮਾ ਨੂੰ ਜ਼ਰੂਰ ਮਿਲੋ। ਯਾਦ ਕਰਾ ਦਿਆਂ, ਸਿਪੀ ਸ਼ਰਮਾ ਉਹੀ ਹੈ ਜਿਹਨੂੰ 2021 ਚ ਲਗਭਗ ਨਵੰਬਰ ਦੇ ਮਹੀਨੇ ਤੁਸੀਂ ਆ ਕੇ ਟੈਂਕੀ ਤੋਂ ਉਤਾਰਿਆ ਸੀ ਔਰ ਇਹ ਕਿਹਾ ਸੀਗਾ ਕਿ ਅਸੀਂ ਤਾਂ ਆਪਦੇ ਟੀਚਰਾਂ ਨੂੰ ਗੁਰੂ ਦਾ ਰੂਪ ਮੰਨਦੇ ਹਾਂ ਤੇ ਇਹਨਾਂ ਨੂੰ ਅਸੀਂ ਸਵੀਡਨ, ਇੰਗਲੈਂਡ ਭੇਜਦੇ ਹਾਂ, ਮਗਰ ਨਿਊਜ਼ੀਲੈਂਡ ਭੇਜਦੇ ਹਾਂ, ਮਗਰ ਅਫਸੋਸ ਹੈ ਕਿ ਹੁਣ ਦੀਆਂ ਪੰਜਾਬ ਦੀਆਂ ਸਰਕਾਰਾਂ ਇਹਨਾਂ ਨੂੰ ਟੈਂਕੀਆਂ ਤੇ ਚੜ੍ਹਾ ਰਹੀਆਂ। ਟੈਂਕੀ ਤੋਂ ਉਤਰ ਗਈ ਇਸ ਵਿਸ਼ਵਾਸ 'ਚ ਕਿ 646 ਪੀਟੀਆਈ ਟੀਚਰਾਂ ਨੂੰ ਤੁਸੀਂ ਪੱਕੇ ਕਰੋਗੇ। 1.75 ਸਾਲ ਬੀਤਣ ਤੋਂ ਬਾਅਦ ਵੀ ਪੱਕੇ ਤਾਂ ਕੀ ਕਰਨਾ ਸੀ, ਤੁਹਾਨੂੰ ਮਿਲਣਾ ਚਾਹੁੰਦੇ ਸੀ। ਆਹ ਫੋਟੋ ਉਹ ਸ਼ੇਅਰ ਕਰ ਰਹੀ ਹੈ ਕਿ ਕਿਵੇਂ ਅੱਜ ਤੁਸੀਂ ਪੰਜਾਬ ਸ੍ਰੀ ਅੰਮ੍ਰਿਤਸਰ ਸਾਹਿਬ ਆ ਰਹੇ ਹੋ, ਤੁਹਾਨੂੰ ਮਿਲਣਾ ਚਾਹੁੰਦੀ ਸੀ ਤੁਹਾਡੀ ਭੈਣ, ਤੇ ਤੁਸੀਂ ਭੈਣ ਨੂੰ ਹਾਊਸ ਅਰੈਸਟ ਕਰ ਲਿਆ ਕਿ ਉਹ ਤੁਹਾਨੂੰ ਕੀ ਮਿਲ ਸਕੇ, ਉਹ ਕਿਸੇ ਨੂੰ ਨਾ ਮਿਲ ਸਕੇ। ਔਰ ਇਹ ਇਕੱਲੀ ਤਸਵੀਰ ਇਹਦੀ ਨਹੀਂ, ਸੰਦੀਪ ਜਿਹੜਾ 646 ਪੀਟੀਆਈ ਦਾ ਪ੍ਰਧਾਨ ਹੈ ਜਾਂ ਹੋਰ ਪੀਟੀਆਈ ਦੇ ਜਿਹੜੇ ਜਥੇਬੰਦਕ ਲੋਕ ਨੇ, ਜਿਨ੍ਹਾਂ ਨਾਲ ਤੁਸੀਂ ਧੋਖਾ ਤੇ ਧੱਕਾ ਕੀਤਾ, ਤੁਹਾਨੂੰ ਮਿਲਣਾ ਚਾਹੁੰਦੇ ਸੀ, ਅੱਜ ਸਾਰੇ ਨਜ਼ਰਬੰਦ ਕੀਤੇ ਹੋਏ। ਕੁਝ ਲਾਈਨਮੈਨ ਜਿਨ੍ਹਾਂ ਨਾਲ ਤੁਸੀਂ ਫਰਾਡ ਕੀਤਾ, ਉਹ ਤੁਹਾਨੂੰ ਮਿਲਣਾ ਚਾਹੁੰਦੇ ਸੀ, ਪੁਲਿਸ ਨੇ ਉਹਨਾਂ ਨੂੰ ਨਜ਼ਰਬੰਦ ਕੀਤਾ। ਧੋਖੇ ਨਾਲ ਜਿਨ੍ਹਾਂ ਨੂੰ ਅਪਾਇੰਟਮੈਂਟ ਲੈਟਰਾਂ ਦਿੱਤੀਆਂ ਗਈਆਂ ਸੀ, ਜਿਨ੍ਹਾਂ ਨੂੰ ਭੱਤਾ ਕੋਈ ਨਹੀਂ ਮਿਲ ਰਿਹਾ, ਉਹ ਟੀਚਰ ਸਾਹਿਬਾਨ ਤੁਹਾਨੂੰ ਮਿਲਣਾ ਚਾਹੁੰਦੇ ਸੀ, ਉਹਨਾਂ ਨੂੰ ਨਜ਼ਰਬੰਦ ਕੀਤਾ। ਕੀ ਇਹ ਲੋਕਤੰਤਰ ਹੈ? ਕੀ ਇਹ ਤੁਹਾਡਾ ਬਦਲਾਅ ਹੈ? ਸੋ ਮੈਂ ਆਸ ਕਰੂੰਗਾ, ਉਮੀਦ ਕਰੂੰਗਾ ਕਿ ਆਪਦੇ ਵਾਅਦੇ ਤੇ ਪੂਰਾ ਉਤਰੋਗੇ। ਕੇਵਲ ਤੇ ਕੇਵਲ ਲੋਕਾਂ ਨੂੰ ਝੂਠ ਬੋਲ ਕੇ, 420 ਫਰਾਡ ਕਰਕੇ ਲੋਕਾਂ ਦੀ ਜ਼ਿੰਦਗੀ ਨਾਲ ਜਾਂ ਉਹਨਾਂ ਦੀਆਂ ਭਾਵਨਾ ਨਾਲ ਖਿਲਵਾੜ ਨਹੀਂ ਕਰੋਗੇ। I hope you will meet them and I sincerely hope you will apologize for sending police to their houses and doing a house arrest on them. Thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੇਜਰੀਵਾਲ ਸਾਹਿਬ, ਅੱਜ ਦੇ ਲੰਮੇ ਸਮੇਂ ਬਾਅਦ ਤੁਸੀਂ ਪੰਜਾਬ ਆ ਰਹੇ ਹੋ ਔਰ ਮੈਂ ਚਾਹੂੰਗਾ ਪੰਜਾਬ ਆ ਰਹੇ ਹੋ ਤੇ ਆਪਦੀ ਭੈਣ ਸਿਪੀ ਸ਼ਰਮਾ ਨੂੰ ਜ਼ਰੂਰ ਮਿਲੋ। ਯਾਦ ਕਰਾ ਦਿਆਂ, ਸਿਪੀ ਸ਼ਰਮਾ ਉਹੀ ਹੈ ਜਿਹਨੂੰ 2021 ਚ ਲਗਭਗ ਨਵੰਬਰ ਦੇ ਮਹੀਨੇ ਤੁਸੀਂ ਆ ਕੇ ਟੈਂਕੀ ਤੋਂ ਉਤਾਰਿਆ ਸੀ ਔਰ ਇਹ ਕਿਹਾ ਸੀਗਾ ਕਿ ਅਸੀਂ ਤਾਂ ਆਪਦੇ ਟੀਚਰਾਂ ਨੂੰ ਗੁਰੂ ਦਾ ਰੂਪ ਮੰਨਦੇ ਹਾਂ ਤੇ ਇਹਨਾਂ ਨੂੰ ਅਸੀਂ ਸਵੀਡਨ, ਇੰਗਲੈਂਡ ਭੇਜਦੇ ਹਾਂ, ਮਗਰ ਨਿਊਜ਼ੀਲੈਂਡ ਭੇਜਦੇ ਹਾਂ, ਮਗਰ ਅਫਸੋਸ ਹੈ ਕਿ ਹੁਣ ਦੀਆਂ ਪੰਜਾਬ ਦੀਆਂ ਸਰਕਾਰਾਂ ਇਹਨਾਂ ਨੂੰ ਟੈਂਕੀਆਂ ਤੇ ਚੜ੍ਹਾ ਰਹੀਆਂ। ਟੈਂਕੀ ਤੋਂ ਉਤਰ ਗਈ ਇਸ ਵਿਸ਼ਵਾਸ 'ਚ ਕਿ 646 ਪੀਟੀਆਈ ਟੀਚਰਾਂ ਨੂੰ ਤੁਸੀਂ ਪੱਕੇ ਕਰੋਗੇ। 1.75 ਸਾਲ ਬੀਤਣ ਤੋਂ ਬਾਅਦ ਵੀ ਪੱਕੇ ਤਾਂ ਕੀ ਕਰਨਾ ਸੀ, ਤੁਹਾਨੂੰ ਮਿਲਣਾ ਚਾਹੁੰਦੇ ਸੀ। ਆਹ ਫੋਟੋ ਉਹ ਸ਼ੇਅਰ ਕਰ ਰਹੀ ਹੈ ਕਿ ਕਿਵੇਂ ਅੱਜ ਤੁਸੀਂ ਪੰਜਾਬ ਸ੍ਰੀ ਅੰਮ੍ਰਿਤਸਰ ਸਾਹਿਬ ਆ ਰਹੇ ਹੋ, ਤੁਹਾਨੂੰ ਮਿਲਣਾ ਚਾਹੁੰਦੀ ਸੀ ਤੁਹਾਡੀ ਭੈਣ, ਤੇ ਤੁਸੀਂ ਭੈਣ ਨੂੰ ਹਾਊਸ ਅਰੈਸਟ ਕਰ ਲਿਆ ਕਿ ਉਹ ਤੁਹਾਨੂੰ ਕੀ ਮਿਲ ਸਕੇ, ਉਹ ਕਿਸੇ ਨੂੰ ਨਾ ਮਿਲ ਸਕੇ। ਔਰ ਇਹ ਇਕੱਲੀ ਤਸਵੀਰ ਇਹਦੀ ਨਹੀਂ, ਸੰਦੀਪ ਜਿਹੜਾ 646 ਪੀਟੀਆਈ ਦਾ ਪ੍ਰਧਾਨ ਹੈ ਜਾਂ ਹੋਰ ਪੀਟੀਆਈ ਦੇ ਜਿਹੜੇ ਜਥੇਬੰਦਕ ਲੋਕ ਨੇ, ਜਿਨ੍ਹਾਂ ਨਾਲ ਤੁਸੀਂ ਧੋਖਾ ਤੇ ਧੱਕਾ ਕੀਤਾ, ਤੁਹਾਨੂੰ ਮਿਲਣਾ ਚਾਹੁੰਦੇ ਸੀ, ਅੱਜ ਸਾਰੇ ਨਜ਼ਰਬੰਦ ਕੀਤੇ ਹੋਏ। ਕੁਝ ਲਾਈਨਮੈਨ ਜਿਨ੍ਹਾਂ ਨਾਲ ਤੁਸੀਂ ਫਰਾਡ ਕੀਤਾ, ਉਹ ਤੁਹਾਨੂੰ ਮਿਲਣਾ ਚਾਹੁੰਦੇ ਸੀ, ਪੁਲਿਸ ਨੇ ਉਹਨਾਂ ਨੂੰ ਨਜ਼ਰਬੰਦ ਕੀਤਾ। ਧੋਖੇ ਨਾਲ ਜਿਨ੍ਹਾਂ ਨੂੰ ਅਪਾਇੰਟਮੈਂਟ ਲੈਟਰਾਂ ਦਿੱਤੀਆਂ ਗਈਆਂ ਸੀ, ਜਿਨ੍ਹਾਂ ਨੂੰ ਭੱਤਾ ਕੋਈ ਨਹੀਂ ਮਿਲ ਰਿਹਾ, ਉਹ ਟੀਚਰ ਸਾਹਿਬਾਨ ਤੁਹਾਨੂੰ ਮਿਲਣਾ ਚਾਹੁੰਦੇ ਸੀ, ਉਹਨਾਂ ਨੂੰ ਨਜ਼ਰਬੰਦ ਕੀਤਾ। ਕੀ ਇਹ ਲੋਕਤੰਤਰ ਹੈ? ਕੀ ਇਹ ਤੁਹਾਡਾ ਬਦਲਾਅ ਹੈ? ਸੋ ਮੈਂ ਆਸ ਕਰੂੰਗਾ, ਉਮੀਦ ਕਰੂੰਗਾ ਕਿ ਆਪਦੇ ਵਾਅਦੇ ਤੇ ਪੂਰਾ ਉਤਰੋਗੇ। ਕੇਵਲ ਤੇ ਕੇਵਲ ਲੋਕਾਂ ਨੂੰ ਝੂਠ ਬੋਲ ਕੇ, 420 ਫਰਾਡ ਕਰਕੇ ਲੋਕਾਂ ਦੀ ਜ਼ਿੰਦਗੀ ਨਾਲ ਜਾਂ ਉਹਨਾਂ ਦੀਆਂ ਭਾਵਨਾ ਨਾਲ ਖਿਲਵਾੜ ਨਹੀਂ ਕਰੋਗੇ। I hope you will meet them and I sincerely hope you will apologize for sending police to their houses and doing a house arrest on them. Thank you.